ਇੱਥੇ ਸਾਡੇ ਨੌਜਵਾਨ ਮੁੰਡੇ ਰੂਸ ਦੀ ਫੌਜ ਦੇ ਵਿੱਚ ਜ਼ਬਰਨ ਭਰਤੀ ਕਰਤੇ ਗਏ ਨੇ, ਉਹਨਾਂ ਦੇ ਵੀਡੀਓ ਆ ਰਹੇ ਨੇ, ਪਰ ਅਸੀਂ ਕੁਝ ਕਰ ਨਹੀਂ ਪਾ ਰਹੇ।
ਹੂੰ
ਚਾਹੇ ਅਮਰੀਕਾ ਲੈ ਲਓ, ਕੋਈ ਵੀ ਕੰਟਰੀ ਐਕਸੈਪਟ ਨਹੀਂ ਕਰ ਰਿਹਾ ਜੀ ਉਹਨਾਂ ਲੋਕਾਂ ਨੂੰ ਜਿਹੜੇ ਪੋਲੀਟੀਕਲ ਅਸਾਈਲਮ ਲੈਣ ਆ ਰਹੇ ਨੇ।
ਹੂੰ
ਸਾਡੀ ਰਸ਼ੀਆ ਨਾਲ ਸਾਂਝ ਬਹੁਤ ਜ਼ਿਆਦਾ ਹੈ ਤੇ ਰਸ਼ੀਆ ਨੇ ਹਮੇਸ਼ਾ ਭਾਰਤ ਦੀ ਮਦਦ ਕਰਨੀ ਓ ਕਰਨੀ ਹੈ। ਉਹਦੇ 'ਚ ਦੇਸ਼ ਦੀ ਗੱਲ ਕਰਨੀ ਹੈ ਤਾਂ ਤੁਹਾਡਾ ਸਾਫਾ ਬੰਨ੍ਹ ਲਾਂਗੇ, ਕੱਲ੍ਹ ਨੂੰ ਉਹਨਾਂ ਦੀ ਹੋਊਗੀ ਤਾਂ ਉਹਨਾਂ ਦਾ।
ਹੂੰ
ਤੁਹਾਡੇ ਨਾਲ ਵੀ ਉਹਨਾਂ ਦੇ ਨਾਲ ਵੀ ਸਟਰੋਂਗ ਪੋਜੀਸ਼ਨ ਲਓ ਕਿ ਅਸੀਂ ਮਾਰਕੀਟ ਆ, ਇੱਕ ਵੱਡੀ ਮਾਰਕੀਟ ਆ, ਕੰਜ਼ਿਊਮਰ ਮਾਰਕੀਟ ਆ ਅਸੀਂ, ਤੁਸੀਂ ਆਪਣੀ ਚੀਜ਼ ਵੇਚੋ।
ਬਿਲਕੁਲ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਉਹ ਭਾਰਤ ਆ ਰਹੇ ਨੇ ਜੀ। ਦੋ ਰੋਜ਼ਾ ਦੌਰਾ ਹੈ, ਚਾਰ ਦਸੰਬਰ ਤੋਂ ਉਹਨਾਂ ਦਾ ਦੌਰਾ ਸ਼ੁਰੂ ਹੋ ਜਾਏਗਾ ਤੇ ਇਸ ਦੌਰਾਨ ਭਾਰਤੀਆਂ ਨੂੰ ਕਾਫੀ ਉਮੀਦਾਂ ਨੇ। ਇੱਕ ਤਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਰਾਂ ਨੇ ਉਹਨਾਂ ਨੂੰ ਭੋਜਨ ਦਾ ਸੱਦਾ ਦਿੱਤਾ ਹੈ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇਗੀ। ਤੇ ਜਦੋਂ ਭਾਰਤ ਪਾਕ ਜੰਗ ਹੁੰਦੀ ਹੈ ਤਾਂ ਇੱਕ ਜਿਹੜਾ ਸਿਸਟਮ ਸੀਗਾ, ਏਅਰ ਡਿਫੈਂਸ ਸਿਸਟਮ, ਉਹ ਕਾਫੀ ਚਰਚਾ ਦੇ ਵਿੱਚ ਆਇਆ ਸੀ। ਕਹਿੰਦੇ ਉਹ ਵੀ ਰੂਸ ਦਾ ਬਣਿਆ ਸੀ, S four hundred missile defence system ਸੀਗਾ। ਤਾਂ ਇਹਦੇ ਉੱਤੇ ਵੀ ਗੱਲਬਾਤ ਅੱਗੇ ਵਧਣੀ ਹੈ, ਕਿਉਂਕਿ ਪੰਜ ਸਿਸਟਮ ਲੈਣੇ ਸੀਗੇ ਭਾਰਤ ਨੇ ਰੂਸ ਤੋਂ, ਉਹਦੇ ਵਿੱਚ ਤਿੰਨ ਮਿਲ ਚੁੱਕੇ ਨੇ, ਇੱਕ ਦੀ ਡਿਲੀਵਰੀ ਹੈ ਜਿਹੜੀ ਉਹ ਪੈਂਡਿੰਗ ਹੈ ਤੇ ਇੱਕ ਅਜੇ ਹੋਰ ਲੈਣਾ ਹੈ, ਤਾਂ ਉਹਦੇ ਉੱਤੇ ਚਰਚਾ ਹੋਵੇਗੀ। ਤੇ ਕੁਲਵਿੰਦਰ ਜੀ, ਦਸ ਲੱਖ ਭਾਰਤੀਆਂ ਵਾਸਤੇ ਰੂਸ ਆਪਣੇ ਦਰਵਾਜ਼ੇ ਖੋਲ ਸਕਦਾ ਹੈ। ਇਹ ਹੈਗਾ ਜੀ ਰੂਸ ਸਕਿਲਡ ਜਿਹੜਾ ਉਹ ਭਾਰਤੀ ਪ੍ਰੋਫੈਸ਼ਨਲਸ ਨੂੰ ਆਪਣੇ ਇਸ ਪ੍ਰੋਗਰਾਮ ਦੇ ਤਹਿਤ ਸੱਦਾ ਦੇਵੇਗਾ। ਉਹਦੇ ਬਾਰੇ ਕਹਿੰਦੇ ਰੂਪਰੇਖਾ ਜਿਹੜੀ ਉਹ ਕੁੱਲ ਮਿਲਾ ਕੇ ਤਿਆਰ ਹੋ ਚੁੱਕੀ ਹੈ ਤੇ ਇਸ ਮੁਲਾਕਾਤ ਦੇ ਦੌਰਾਨ ਇਹ ਜਿਹੜੀ ਆ ਮੋਹਰ ਲੱਗ ਸਕਦੀ ਹੈ। ਇਹ ਇੱਕ ਤੇਈਵਾਂ ਜਿਹੜਾ ਸੰਮੇਲਨ ਆ ਜੀ ਰੂਸ ਅਤੇ ਭਾਰਤ ਦਾ, ਇਹਦੇ ਵਿੱਚ ਹੋਰ ਅਧਿਕਾਰੀ ਵਗੈਰਾ ਵੀ ਸ਼ਾਮਲ ਹੋਣਗੇ ਤੇ ਇਹਨੂੰ ਇੱਕ ਤਰ੍ਹਾਂ ਨਾਲ ਮੀਟਿੰਗ ਹੀ ਕਿਹਾ ਜਾਂਦਾ ਹੈ ਕਿ ਦੋਵੇਂ ਮੁਲਕ ਲਗਾਤਾਰ ਇਹ ਮੀਟਿੰਗਾਂ ਕਰਦੇ ਨੇ। ਤੇ ਪਿਛਲੀ ਜਿਹੜੀ ਆ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਸੀਗੀ। ਰੂਸ ਯੂਕਰੇਨ ਦੇ ਜੰਗ ਤੋਂ ਬਾਅਦ ਇਹ ਪਹਿਲੀ ਵਾਰ ਰੂਸ ਦੇ ਰਾਸ਼ਟਰਪਤੀ ਦਾ ਭਾਰਤ ਦੌਰਾ ਹੋਵੇਗਾ। ਪਰ ਇਹਦੇ ਵਿੱਚ ਇੱਕ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਉਹ ਜਦੋਂ ਰੂਸ ਗਏ ਸੀਗੇ ਮੋਦੀ ਸਾਹਿਬ ਤਾਂ ਉਦੋਂ ਵੀ ਚਰਚਾ ਹੋਈ, ਬੜੀ ਮੀਡੀਆ ਨੇ ਪ੍ਰਚਾਰਿਆ ਪ੍ਰਸਾਰਿਆ ਵੀ ਜਿਹੜੇ ਦੋ ਸੌ ਦੇ ਕਰੀਬ ਜਾਂ ਦੋ ਸੌ ਤੋਂ ਵੱਧ ਭਾਰਤੀ ਨੌਜਵਾਨ ਰੂਸ ਦੀ ਫੌਜ ਦੇ ਵਿੱਚ ਭਰਤੀ ਕੀਤੇ ਗਏ ਨੇ, ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਉਹ ਲੰਮੇ ਸਮੇਂ ਤੋਂ ਆਪਣੀਆਂ ਵੀਡੀਓਜ਼ ਵਗੈਰਾ ਵੀ ਜ਼ਖਮੀ ਹੋ ਕੇ ਵੀ ਜਾਰੀ ਕਰਦੇ ਨੇ, ਉੱਥੇ ਫਸੇ ਹੋਏ ਵੀ ਜਾਰੀ ਕਰਦੇ ਨੇ, ਪਰ ਉਹਦੇ ਬਾਰੇ ਖਾਸ ਕੋਈ ਅਪਡੇਟ ਨਹੀਂ ਆਈ। ਤੇ ਹੁਣ ਹੋ ਸਕਦਾ ਹੈ ਕਿ ਕੋਈ ਨਾ ਕੋਈ ਫੈਸਲਾ ਇਹਦੇ ਉੱਤੇ ਹੋਵੇ, ਜਾਂ ਫਿਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਰੱਖਿਆ ਮੰਤਰੀ ਨੂੰ ਜਾਂ ਕਹਿ ਲਈਏ ਵਿਦੇਸ਼ ਮੰਤਰੀ ਨੂੰ ਇਸ ਬਾਰੇ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਇਹਦੀਆਂ ਉਮੀਦਾਂ ਕਾਫੀ ਨੇ। ਬਾਕੀ ਜਿਹੜੀਆਂ ਟ੍ਰੇਡ ਡੀਲਸ ਨੇ ਉਹ ਵੀ ਇਹਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਰਹਿਣਗੀਆਂ। ਖਾਸ ਤੌਰ ਦੇ ਉੱਤੇ ਅਮਰੀਕਾ ਨੇ ਜਿਹੜਾ ਪੈਨਲਟੀ ਦੇ ਤੌਰ ਦੇ ਉੱਤੇ ਪੱਚੀ ਫੀਸਦੀ ਟੈਰਿਫ ਭਾਰਤ ਤੇ ਲਾਇਆ ਹੋਇਆ, ਉਹ ਇਸੇ ਕਰਕੇ ਵੀ ਰੂਸ ਤੋਂ ਤੇਲ ਖਰੀਦਿਆ ਜਾ ਰਿਹਾ ਭਾਰਤ ਵੱਲੋਂ, ਤਾਂ ਉਹਦੇ ਉੱਤੇ ਵੀ ਕੋਈ ਵਿਚਾਰ ਵਟਾਂਦਰਾ ਹੋ ਸਕਦਾ। ਬਾਕੀ ਜਿਹੜੀ ਰਣਨੀਤਿਕ ਭਾਈਵਾਲੀ ਆ ਉਹਦੇ ਉੱਤੇ ਤਾਂ ਚਰਚਾ ਹੋਣੀ ਹੈ ਜੀ।
ਜੀ।
ਧਰਮਿੰਦਰ ਜੀ, ਤੁਸੀਂ ਕਈ ਪਹਿਲੂ ਟੱਚ ਕਰਤੇ ਨੇ, ਪੇਂਡੂ ਪੱਧਰ ਤੋਂ ਲੈ ਕੇ ਜਿੱਥੇ ਸਾਡੇ ਨੌਜਵਾਨ ਮੁੰਡੇ ਰੂਸ ਦੀ ਫੌਜ ਦੇ ਵਿੱਚ ਜ਼ਬਰਨ ਭਰਤੀ ਕਰਤੇ ਗਏ ਨੇ, ਉਹਨਾਂ ਦੇ ਵੀਡੀਓ ਆ ਰਹੇ ਨੇ, ਪਰ ਅਸੀਂ ਕੁਝ ਕਰ ਨਹੀਂ ਪਾ ਰਹੇ।
ਹੂੰ
ਉਹਦੇ 'ਚ ਐਨ ਜੀ ਓਜ਼ ਜਾਂ ਹੋਰ ਲੋਕ ਟਰਾਈ ਕਰਦੇ ਨੇ ਕਿ ਭਾਈ ਕਿਸੇ ਤਰੀਕੇ ਮਾਂ ਪਿਓ ਨੂੰ ਉਹ ਬੱਚੇ ਮਿਲ ਜਾਣ ਵਾਪਸ, ਭੈਣਾਂ ਭਰਾ ਨੂੰ ਉਹਨਾਂ ਦੇ ਭਰਾ ਵਾਪਸ ਮਿਲ ਜਾਣ। ਚਲੋ, ਪਹਿਲੀ ਗਲਤੀ ਤਾਂ ਸਾਡੀ ਆਪਣੀ ਹੁੰਦੀ ਹੈ ਕਿ ਬਿਨਾਂ ਜਾਂਚੇ, ਬਿਨਾਂ ਪਰਖੇ ਅਸੀਂ ਏਜੰਟ ਦੇ ਮਗਰ ਲੱਗ ਕੇ ਆਖੇ ਜੀ ਇਹਨੇ ਭੇਜੇ ਸੀਗੇ ਫਲਾਣ ਨੂੰ ਤੇ ਹੁਣ ਮੇਰੇ ਮੁੰਡੇ ਨੂੰ ਭੇਜ ਦੂਗਾ।
ਹੂੰ
ਉਹਦੇ ਤੇ ਅਸੀਂ ਲੰਮਾ ਨਹੀਂ ਗੱਲ ਕਰਦੇ, ਪਰ ਜ਼ਰੂਰ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਖਤੀ ਹੈ ਜੀ, ਚਾਹੇ ਆਸਟ੍ਰੇਲੀਆ ਲੈ ਲਓ, ਚਾਹੇ ਕੈਨੇਡਾ ਲੈ ਲਓ, ਚਾਹੇ ਇੰਗਲੈਂਡ ਲੈ ਲਓ, ਯੂਕੇ ਜਿਹਨੂੰ ਅਸੀਂ ਕਹਿੰਦੇ ਆ, ਚਾਹੇ ਅਮਰੀਕਾ ਲੈ ਲਓ, ਕੋਈ ਵੀ ਕੰਟਰੀ ਐਕਸੈਪਟ ਨਹੀਂ ਕਰ ਰਿਹਾ ਜੀ ਉਹਨਾਂ ਲੋਕਾਂ ਨੂੰ ਜਿਹੜੇ ਪੋਲੀਟੀਕਲ ਅਸਾਈਲਮ ਲੈਣ ਆ ਰਹੇ ਨੇ।
ਹੂੰ ਹੂੰ ਹੂੰ
ਮੈਂ ਸਾਫ਼ ਇਸ ਮੰਚ ਤੇ ਦੱਸਣਾ ਚਾਹ ਰਿਹਾ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਤੁਸੀਂ ਚਿੱਠੀ ਪੱਤਰ ਲਾ ਦਿੰਦੇ ਹੋ ਅਸਾਈਲਮ ਕੇਸ ਦੇ ਲਈ, ਇੱਥੇ ਦੇ ਜੱਜ ਸਾਰੇ ਸਮਝਦਾਰ ਹੋ ਗਏ, ਇੱਥੇ ਦਾ ਇਮੀਗ੍ਰੇਸ਼ਨ ਸਿਸਟਮ ਸਾਰਾ ਸਮਝਦਾਰ ਹੋ ਗਿਆ ਕਿ ਉਹ ਹੁਣ ਉਹਨਾਂ ਸ਼ਰਨਾਰਥੀ ਨੂੰ ਐਕਸੈਪਟ ਨਹੀਂ ਕਰ ਰਹੇ।
ਹੂੰ
ਦੂਜੀ ਗੱਲ ਤੇ ਅਸੀਂ ਆ ਜਾਂਦੇ ਹਾਂ ਕਿ ਸਾਡੀਆਂ ਪੰਜਾਬ ਦੀਆਂ ਪਾਰਟੀਆਂ ਨੂੰ, ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦਾ ਮੈਂ, ਇਹਦੇ ਨਾਲ ਨਾਲ ਧਾਰਮਿਕ ਪਾਰਟੀਆਂ ਜਿਹੜੇ ਤਕਰੀਬਨ ਮੈਨੂੰ ਲੱਗਦਾ ਦੂਜੇ ਤੀਜੇ ਦਿਨ ਬਿਆਨ ਦੇ ਦਿੰਦੇ ਆ ਧਰਮਿੰਦਰ ਜੀ, ਆਖੇ ਆ ਜੀ ਮੁੰਡੇ ਸਾਡੇ ਫਸੇ ਹੋਏ ਆ, ਇਹਨਾਂ ਨੂੰ ਕੱਢ ਕੇ ਲਿਆਓ।
ਹੂੰ ਹੂੰ ਹੂੰ
ਪੰਜਾਬ ਦੀਆਂ, ਹਰਿਆਣਾ ਦੀਆਂ, ਹਿਮਾਚਲ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਭੇਦਭਾਵ ਤੋਂ ਉੱਤੇ ਉੱਠ ਕੇ, ਪੋਲੀਟੀਕਲ ਰਾਜਨੀਤਿਕ ਭੇਦਭਾਵ ਤੋਂ ਉੱਤੇ ਉੱਠ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਹਿਲਾਂ ਹੀ ਇਹ ਇੱਕ ਵਿਗਿਆਪਨ ਦੇਣਾ ਚਾਹੀਦਾ ਹੈ, ਪਹੁੰਚਾਉਣਾ ਚਾਹੀਦਾ ਹੈ ਕਿ ਆਹ ਚੀਜ਼ ਭਾਈ ਆਹ ਮੰਗ ਜ਼ਰੂਰ ਚੱਕਿਓ, ਜੇ ਤੁਸੀਂ ਪ੍ਰਧਾਨ ਮੰਤਰੀ ਹੋ, ਸੱਚਮੁੱਚ ਤੁਸੀਂ ਸਾਡੀਆਂ ਸਟੇਟਾਂ ਦੇ ਮਾਈ ਬਾਪ ਹੋ ਤਾਂ ਆਹ ਬੱਚਿਆਂ ਨੂੰ ਜ਼ਰੂਰ ਸਾਡੇ ਨੂੰ ਵਾਪਸ ਬੁਲਾ ਦਿਓ, ਬਜਾਏ ਕਿ ਤੁਸੀਂ ਇੱਕ ਲੱਖ ਦਸ ਲੱਖ ਜਿੰਨੇ ਵੀ ਨਿਆਣੇ ਉੱਥੇ ਭੇਜਣ ਦੀ ਡੀਲ ਕਰਨੀ ਹੈ ਭੇਜ ਦਿਓ, ਕੋਈ ਹਰਜ ਨਹੀਂ ਹੈ, ਪੰਜਾਬ ਚੋਂ ਵੀ ਜਾਣਗੇ, ਸਾਰੀਆਂ ਸਟੇਟਸ ਚੋਂ ਜਾਣਗੇ।
ਹੂੰ
ਪਰ ਜਿਨ੍ਹਾਂ ਮਾਂ ਪਿਓ ਦੇ ਬੱਚੇ ਇਸ ਵੇਲੇ ਫਸੇ ਹੋਏ ਨੇ ਜੀ ਜੰਗ 'ਚ, ਜਿਹੜੀ ਜ਼ਬਰਨ ਭਰਤੀ ਕੀਤੀ ਗਈ ਆ, ਉਹਨਾਂ ਨੂੰ ਪਹਿਲਾਂ ਵਾਪਸ ਲਾਓ, ਉਦੋਂ ਪਹਿਲਾਂ ਇਹੋ ਜਿਹੀ ਸੰਧੀ ਬਿਲਕੁਲ ਨਾ ਕਰਿਓ, ਐਗਰੀਮੈਂਟ ਬਿਲਕੁਲ ਨਾ ਕਰਿਓ। ਇੱਥੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਟੈਂਡ ਲੈਣਾ ਚਾਹੀਦਾ ਆ।
ਹੂੰ
ਦੂਜੀ ਗੱਲ ਇੰਟਰਨੈਸ਼ਨਲ ਟ੍ਰੇਡ ਦੀ ਗੱਲ।
ਹੂੰ
ਇਹ ਧਰਮਿੰਦਰ ਜੀ ਵਿੱਤੀ ਖੇਡ ਹੁੰਦੀ ਹੈ ਸਾਰੀ, ਬਿਜ਼ਨਸ ਹੁੰਦਾ ਹੈ ਸਾਰਾ ਇਹ।
ਜੀ ਹੂੰ
ਅਮਰੀਕਾ ਪਾਕਿਸਤਾਨ ਨੂੰ ਹਥਿਆਰ ਵੇਚ ਰਿਹਾ ਆ, ਰੂਸ ਦੇ ਨਾਲ ਸਾਡੀ ਦੋਸਤੀ ਬੜੀ ਪੁਰਾਣੀ ਹੈ, ਬਹੁਤ ਪੁਰਾਣੀ ਦੋਸਤੀ ਹੈ ਸਾਡੀ, ਇਹ ਅੱਜ ਦੀ ਦੋਸਤੀ ਨਹੀਂ ਹੈ ਕਿ ਪਾਕਿਸਤਾਨ ਦੇ ਖਿਲਾਫ ਜੰਗ ਹੋਈ ਹੈ ਜੀ ਤੇ ਰੂਸ ਨੇ ਹਥਿਆਰ ਦੇ ਤੇ, ਨੋ, ਇਹ ਪਹਿਲਾਂ ਵੀ ਭਾਰਤ ਰੂਸ ਤੋਂ ਹੀ ਹਥਿਆਰ ਲੈਂਦਾ ਰਿਹਾ ਆ ਸਿੰਸ ਬਿਗਨਿੰਗ।
ਹੂੰ
ਰਾਜ ਕਪੂਰ ਸਾਹਿਬ ਤਾਂ ਰਸ਼ੀਆ ਜਾ ਕੇ ਫਿਲਮਾਂ ਸ਼ੂਟ ਕਰਦੇ ਰਹੇ ਆ, ਉੱਥੇ ਦੇ ਐਕਟਰਸ ਨੂੰ ਨਾਲ ਲੈਂਦੇ ਰਹੇ ਆ। ਉਹ ਕਹਿੰਦੇ ਸੀ ਰੂਸ ਮੈਨੂੰ ਬੜਾ ਪਸੰਦ ਆ, ਤੇ ਭਾਰਤੀ ਫਿਲਮਾਂ ਰਸ਼ੀਆ ਦੇ ਵਿੱਚ ਬਹੁਤ ਜ਼ਿਆਦਾ ਮਕਬੂਲ ਸੀਗੀਆਂ, ਕਈ ਐਕਟਰ ਸਾਡੇ ਬਹੁਤ ਮਕਬੂਲ ਸੀ ਉੱਥੇ।
ਹੂੰ
ਸਾਡੀ ਰਸ਼ੀਆ ਨਾਲ ਸਾਂਝ ਬਹੁਤ ਜ਼ਿਆਦਾ ਹੈ ਤੇ ਰਸ਼ੀਆ ਨੇ ਹਮੇਸ਼ਾ ਭਾਰਤ ਦੀ ਮਦਦ ਕਰਨੀ ਉਹ ਕਰਨੀ ਹੈ।
ਪਿੱਛੇ ਜੇ ਜੋ ਅਮਰੀਕਾ ਦੇ ਨਾਲ ਸਾਡੇ ਡੀਲਸ ਹੋਣ ਲੱਗ ਗਈਆਂ, ਭਾਰਤ ਨੇ ਯੂਕੇ ਨਾਲ, ਅਮਰੀਕਾ ਨਾਲ ਜਾ ਕੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਉੱਥੋਂ ਰੂਸ ਥੋੜਾ ਨਾਰਾਜ਼ ਸੀ।
ਜੀ।
ਪਰ ਜੋ ਟੈਰਿਫ ਵਾਰ ਹੋਇਆ, ਹੁਣ ਉਸ ਟੈਰਿਫ ਵਾਰ ਦੇ ਵਿੱਚ ਕੀ ਹੋ ਰਿਹਾ, ਅਮਰੀਕਾ ਚੀਨ ਨੂੰ ਤਾਂ ਧਰਮਿੰਦਰ ਜੀ ਕੁਛ ਨਹੀਂ ਕਹਿ ਰਿਹਾ। ਚੀਨ ਨੂੰ ਕਹਿੰਦਾ ਕੋਈ ਨਹੀਂ ਕੋਈ ਨਹੀਂ ਵੀ ਮੈਨੂੰ ਤੇਰੀ ਲੋੜ ਆ, ਤੈਨੂੰ ਮੇਰੀ ਲੋੜ ਆ, ਮੈਂ ਘਟਾ ਦੂੰਗਾ ਤੇਰੇ ਟੈਰਿਫ ਥੋੜੇ ਜਿਹੇ। ਭਾਰਤ ਨੂੰ ਕਹਿੰਦਾ ਜੇ ਤੂੰ ਰੂਸ ਤੋਂ ਤੇਲ ਖਰੀਦਦਾ ਤਾਂ ਤੇਰੇ ਤੇ ਇੰਨਾ ਟੈਰਿਫ ਲੱਗੂਗਾ।
ਜੀ।
ਸੋ ਸਾਡੀ ਪੋਜੀਸ਼ਨ ਕੀ ਹੈ, ਉਹ ਕਲੀਅਰ ਕਰਨੀ ਚਾਹੀਦੀ ਹੈ। ਜਦੋਂ ਪ੍ਰਧਾਨ ਮੰਤਰੀ ਸਾਹਿਬ ਰਾਸ਼ਟਰਪਤੀ ਪਿਊਟਿਨ ਨੂੰ ਮਿਲਦੇ ਆ ਜਾਂ ਸਾਡੇ ਰਾਸ਼ਟਰਪਤੀ ਉਹਨਾਂ ਦੇ ਰਾਸ਼ਟਰਪਤੀ ਸਾਹਿਬ ਨੂੰ ਖਾਣੇ ਦੇ ਉੱਤੇ ਬੁਲਾਉਂਦੇ ਆ, ਇਨਵਾਈਟ ਕਰਦੇ ਆ, ਤਾਂ ਉੱਥੇ ਡੀਲ ਹੋਵੇ ਕਿ ਭਾਈ ਰੂਸ, ਤੁਸੀਂ ਵੱਡੇ ਦੇਸ਼ ਹੋ, ਤੁਸੀਂ ਵੱਡਾ ਮੁਲਕ ਹੋ, ਕੋਈ ਸ਼ੱਕ ਨਹੀਂ, ਡਿਪਲੋਮੈਟਿਕ ਟਾਈ ਸਾਡੀਆਂ ਤੁਹਾਡੇ ਨਾਲ ਨੇ, ਉਹਨਾਂ ਨਾਲ ਵੀ ਨੇ। ਕਲੀਅਰ ਹੋਵੇ ਇਹ ਸਿਚੁਏਸ਼ਨ ਕਿ ਉਹਨਾਂ ਨਾਲ ਵੀ ਹੈਗੀਆਂ ਸਾਡੀਆਂ, ਇਹ ਨਹੀਂ ਹੈ ਕਿ ਅਸੀਂ ਅੱਜ ਤੁਹਾਡੇ ਉਹਦੇ ਚ ਦੇਸ਼ ਦੀ ਗੱਲ ਕਰਨੀ ਹੈ ਤਾਂ ਤੁਹਾਡਾ ਸਾਫਾ ਬੰਨ ਲਾਂਗੇ, ਕੱਲ ਨੂੰ ਉਹਨਾਂ ਦੀ ਹੋਗੀ ਤਾਂ ਉਹਨਾਂ ਦਾ ਝੰਡਾ ਅਸੀਂ ਫਹਿਰਾ ਦਾਂਗੇ।
ਜੀ।
ਤੁਹਾਡੇ ਨਾਲ ਵੀ, ਉਹਨਾਂ ਦੇ ਨਾਲ ਵੀ ਸਟਰੋਂਗ ਪੋਜੀਸ਼ਨ ਲਓ ਕਿ ਅਸੀਂ ਮਾਰਕੀਟ ਆ, ਇੱਕ ਵੱਡੀ ਮਾਰਕੀਟ ਆ, ਕੰਜ਼ਿਊਮਰ ਮਾਰਕੀਟ ਆ ਅਸੀਂ, ਤੁਸੀਂ ਆਪਣੀ ਚੀਜ਼ ਵੇਚੋ। ਪਰ ਹਥਿਆਰਾਂ ਵਾਲੀ ਜਿਹੜੀ ਗੱਲ ਹੈ ਨਾ ਜੀ, ਹਥਿਆਰ ਵੇਚਣੇ ਆ, ਕਰਨਾ ਉਹ ਕਰਨਾ, ਇਹ ਜੰਗਾਂ ਦਾ ਸਾਧਨ ਨੇ ਤੇ ਉਹ ਲੋਕ ਉਹਦੇ ਸਾਡੇ ਤੋਂ ਕਮਾਉਂਦੇ ਨੇ।
ਜੀ
ਧਰਮਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।